ਮੈਂ ਤੁਹਾਡੇ ਤੋਂ ਨਾ ਸਿਰ ਵਗਾਉਣਾ ਹੀ, ਮੇਰਾ ਸਿਰ ਕੱਲਾ ਵਾ ਦੋ, ਮੈਂ ਨਹੀਂ ਇੰਨਾ ਕੁਝ ਕਰਨਾ ਹੈਗਾ।
ਕਰਨਾ ਕਰਨਾ ਕਿਉਂ ਨਹੀਂ ਆ, ਫੋਟੋਆਂ ਲੱਥਣੀਆਂ, ਨਾਲੇ ਯਾਦਗਿਰੀ ਰਹਿੰਦੀ ਆ ਇਹ।
ਚਲੋ ਫਿਰ ਆਪਣੇ ਹਿਸਾਬ ਨਾਲ ਕਰ ਦਿਓ ਮਾੜਾ ਮੋਟਾ ਜਿਹਾ।
ਤਿਆਰੀ ਉਹ ਚਾਚਾ ਜੀ ਨੇ ਆਪਣੇ, ਉਹਨਾਂ ਦੀ ਬੇਟੀ ਨਵਦੀਪ ਆ ਜਿਹੜੀ, ਉਹਦੇ ਅੱਜ ਚੂੜੀਆਂ ਦਾ ਫੰਕਸ਼ਨ ਆ।
ਆਹੋ। ਆਹੋ। ਅੱਛਾ, ਫਿਰ ਤਾਂ ਤੁਹਾਨੂੰ ਵਧਾਈਆਂ ਹੋਣ ਬਹੁਤੀਆਂ ਬਹੁਤੀਆਂ ਤੇ।
ਤੈਨੂੰ ਬਹੁਤ ਸਾਰੀਆਂ ਤੇ ਵਧੀਆ ਆ ਗਿਆ, ਸੋ ਮੌਕੇ ਤੇ ਆ ਗਿਆ।
ਤੇ ਮੇਰੀ ਗੱਲ ਸੁਣੋ ਦੀਦੀ, ਤੁਹਾਨੂੰ ਨਾ ਐਵੇਂ ਨਜ਼ਰਾਂ ਨੁਜ਼ਰਾਂ ਲੱਗ ਕੇ ਜਾਣ ਤੇ ਕੋਈ ਨਾ ਮਿਰਚਾਂ ਮੁਰਚਾਂ ਵਾਰਨੀਆਂ ਸੀ ਭਾਬੀ।
ਮੈਂ ਤਾਂ ਨਹੀਂ ਹਜੇ ਵਾਰੀਆਂ, ਜੇ ਤੂੰ ਆਨੀ ਆ ਤਾਂ ਵਾਰ।
ਭਾਬੀ ਨੇ ਟਿੱਕਾ ਭਾਬੀ ਨੇ ਟਿੱਕਾ ਲਾਤਾ ਵਾ ਪਹਿਲਾਂ ਹੀ।
ਨਵ ਕਹਿੰਦੀ ਸੀ ਕਿ ਮੇਰੀ ਇਹਦੇ ਨਾਲ ਕੋਈ ਗੱਲਬਾਤ ਨਹੀਂ ਆ, ਤੇ ਇਹ ਕਿੱਧਰ ਆਇਆ ਵਾ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਹੋਰ ਸੁਣਾਓ, ਠੀਕ ਠਾਕ ਜੀ ਘਰ?
ਹਾਂਜੀ, ਵਧੀਆ ਵਧੀਆ। ਮੈਂ ਅੱਗੇ ਵੇਖਣ ਡਿਆ, ਮੈਂ ਕਿਹਾ ਵੀ ਪਤਾ ਨਹੀਂ ਕਿੱਥੇ ਗਏ ਨੇ, ਆਂਟੀ ਨਹੀਂ ਦਿਖਣ ਡੇ।
ਉਹ ਤੇ ਉੱਧਰ ਗਏ ਨੇ ਚਾਚਾ ਜੀ ਘਰ, ਤੇ ਲਵ ਵੀ ਉੱਧਰ ਗਏ ਨੇ, ਤੇ ਮੈਂ ਸੱਦਣੀ ਉਹਨਾਂ ਨੂੰ।
ਨਹੀਂ, ਮੈਂ ਮਿਲਿਆ ਹੀ ਲਵ ਨੂੰ, ਕੋਈ ਗੱਲ ਨਹੀਂ।
ਤੇ ਤੁਹਾਨੂੰ ਲਵ ਨੇ ਸੱਦਿਆ ਸੀ?
ਨਹੀਂ, ਲਵ ਨੇ ਤੈਨੂੰ ਸੱਦਿਆ, ਮੈਂ ਉਦਾਂ ਹੀ ਆਇਆ ਹਾਂ। ਉਹ ਦੱਸਣ ਡਿਆ ਵੀ ਘਰੇ ਪ੍ਰੋਗਰਾਮ ਏ।
ਹਾਂਜੀ, ਉਹ ਤੇ ਹੈ ਵਾ। ਤੇ ਭਾਜੀ, ਤੁਸੀਂ ਗੁੱਸਾ ਤਾਂ ਨਾ ਕਰੋਗੇ, ਤੁਹਾਨੂੰ ਮੈਂ ਇੱਕ ਗੱਲ ਪੁੱਛਣੀ ਸੀ।
ਪੁੱਛੋ।
ਤੁਸੀਂ ਨਾ ਉੱਧਰ ਬਹੋ ਤੇ ਮੈਂ ਆ ਗਈ ਜੀ ਇੱਕ ਮਿੰਟ। ਤੇ ਨਾਲੇ ਪਾਣੀ ਪੀਣਾ ਜੀ, ਲਿਆਵਾਂ ਜੀ?
ਠੀਕ। ਨਹੀਂ ਨਹੀਂ, ਪਾਣੀ ਬਸ ਪੀ ਕੇ ਆਇਆ।
ਏਦਾਂ ਕਰਨੀ ਆ, ਫੋਨ ਲੈ ਲੈਣੀ ਆ ਤੇ ਲਾਗੇ ਰਿਕਾਰਡ ਲਾ ਲੈਣੀ ਆ, ਤੇ ਫੇਰ ਦੱਸਾਂਗੀ ਇਹਨਾਂ ਨੂੰ ਸਾਰਿਆਂ ਨੂੰ।
ਪਤਾ ਨਹੀਂ ਕੀ ਗੱਲ ਕਰਨੀ ਹੋਏਗੀ, ਅੱਗੇ ਤੇ ਕਦੀ ਐ ਇਦਾਂ ਨਾ ਕੀਤਾ ਨਹੀਂ ਹੈ। ਬੋਲੇ ਭਾਬੀ ਹੋਰ ਤਰ੍ਹਾਂ ਹੀ ਅੱਜ। ਹਾਂਜੀ ਭਾਬੀ।
ਮੈਂ ਇਹ ਪੁੱਛਣਾ ਸੀ, ਪਹਿਲੇ ਗੱਲ ਗੁੱਸਾ ਨਾ ਮੇਰੀ ਗੱਲ ਦਾ ਕਰੀ।
ਵੇਖੋ ਜੀ, ਗੁੱਸਾ ਕਿਹੜੀ ਗੱਲੋਂ ਕਰਨਾ, ਤੁਸੀਂ ਪੁੱਛੋ ਜੋ ਵੀ ਪੁੱਛਣਾ।
ਮੈਂ ਇਹ ਪੁੱਛਣਾ ਸੀ ਕਿ ਤੁਹਾਡੀ ਨਵ ਨਾਲ ਕੋਈ ਗੱਲਬਾਤ ਹੈਗੀ ਸੀ?
ਨਵ ਨਾਲ?
ਆਹੋ, ਇੱਥੇ ਤੇ ਬੜਾ ਰੌਲਾ ਪਿਆ ਸੀ ਜਦੋਂ ਤੁਸੀਂ ਕਿਤੇ ਉੱਥੇ ਰਾਹ 'ਚ ਇਹਨੂੰ ਮਿਲੇ, ਰਾਹ 'ਚ ਨਹੀਂ ਸੱਚ, ਇਹਨਾਂ ਦੇ ਬੂਹੇ ਅੱਗੇ ਮਿਲੇ, ਤੇ ਮੰਮੀ ਸਾਡੀ ਨੇ ਤੇ ਬੜਾ ਕਿਹਾ ਸੀ, ਆਂਦੀ ਵੀ ਉਹ ਮੁੰਡਾ ਇਹਨੂੰ ਕਰਨ ਕੀ ਆਉਣ ਡਿਆ।
ਨਹੀਂ ਨਹੀਂ ਭਾਬੀ ਜੀ, ਮੇਰੀ ਤੇ ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੈਗੀ।
ਝੂਠ ਨਾ ਬੋਲੋ, ਜੇ ਹੈਗੀ ਤਾਂ ਤਾਂ ਵੀ ਮੈਨੂੰ ਦੱਸ ਦਿਓ।
ਭਾਬੀ ਜੀ ਵੇਖੋ, ਮੈਂ ਤੁਹਾਡੇ ਅਗਾੜੀ ਝੂਠ ਕਿਹੜੀ ਗੱਲੋਂ ਬੋਲਣਾ ਵਾ? ਲਵ ਮੇਰਾ ਭਰਾ ਏ ਤੇ ਮੈਂ ਇਦਾਂ ਥੋੜੀ ਨਾ ਕਰਨਾ ਏ।
ਫੇਰ ਵੀ ਵੀਰ, ਮੈਂ ਇੱਕ ਵਾਰੀ ਫੇਰ ਕਹਿਣ ਡਈ ਆ, ਕਿਉਂਕਿ ਸਾਡੀ ਕੁੜੀ ਦੀ ਇੱਜ਼ਤ ਦਾ ਸਵਾਲ ਹੀ, ਤੇ ਬੜਾ ਕੁਝ ਤੇਰੇ ਕਰਕੇ ਉਹਨੂੰ ਸਹਿਣਾ ਪਿਆ ਵਾ।
ਭਾਬੀ ਜੀ ਇੱਧਰ ਵੇਖੋ, ਮੈਂ ਲਵ ਨੂੰ ਭਰਾਵਾਂ ਨਾਲੋਂ ਵੀ ਵੱਧ ਮੰਨਦਾ ਆ ਤੇ ਮੈਂ ਇਦਾਂ ਦਾ ਕਦੇ ਕੁਝ ਨਹੀਂ ਕਰ ਸਕਦਾ ਜੋ ਤੁਸੀਂ ਕਹਿਣ ਡਏ ਹੋ। ਤੇ ਬਾਕੀ ਉਹ ਕੁੜੀਆਂ ਜਿਹੜੀਆਂ ਬਹੁਤ ਸਹੀ ਨੇ, ਉਹ ਜਿੱਦਣ ਦੀ ਤੁਸੀਂ ਗੱਲ ਕਰਨ ਡਏ ਹੋ ਨਾ, ਮੈਂ ਉਹਨਾਂ ਦੇ ਬੂਹੇ ਅੱਗੇ ਖੜਾ ਹਾਂ, ਉਹ ਸਿਰਫ ਮੈਂ ਅੰਕਲ ਜੀ ਦਾ ਹਾਲ ਚਾਲ ਪੁੱਛਿਆ ਸੀ ਵੀ ਠੀਕ ਠਾਕ ਨੇ। ਬਾਕੀ ਇਹ ਤੋਂ ਇਲਾਵਾ ਮੈਂ ਕੋਈ ਗੱਲਬਾਤ ਨਹੀਂ ਕੀਤੀ।
ਇਹੋ ਗੱਲ ਮੈਨੂੰ ਨਵ ਵੀ ਆਂਦੀ ਸੀ, ਪਰ ਮੰਮੀ ਮੇਰੇ ਨਾ ਤੇ ਉਹਨਾਂ ਨੇ ਕੋਈ ਨਹੀਂ ਉਹਦੀ ਸੁਣੀ, ਤੇ ਉਹਨਾਂ ਬੜਾ ਵਿਚਾਰੀ ਨਾਲ ਇਹਨਾਂ ਤੇ ਜੁਰਮ ਕੀਤਾ ਆ। ਵਿਆਹ ਵੀ ਤਾਂ ਹੀ ਕਰਨ ਡੇ ਆ, ਕਾਲਜੋਂ ਪੜਾਉਣੋਂ ਹਟਾ ਲਿਆ ਉਹਨੂੰ, ਆਂਦੇ ਸੀ ਵੀ ਤੇਰੀ ਉਹ ਮੁੰਡੇ ਨਾਲ ਗੱਲਬਾਤ ਆ।
ਸਹੁੰ ਲੱਗੇ ਭਾਬੀ ਜੀ, ਜਿੱਥੇ ਮਰਜ਼ੀ ਲੈ ਜਾਓ, ਜੇ ਇਹੋ ਜਿਹੀ ਕੋਈ ਗੱਲਬਾਤ ਹੁੰਦੀ ਨਾ ਤੇ ਮੈਂ ਦੱਸੋ ਭਲਾ ਤੁਹਾਨੂੰ ਨਹੀਂ ਦੱਸਣਾ, ਮੈਂ ਪਹਿਲਾਂ ਦੱਸਣਾ ਸੀ। ਤੇ ਬਾਕੀ ਮੈਂ ਇਦਾਂ ਦਾ ਕੁਝ ਕਰਦਾ ਹੀ ਨਹੀਂ ਆ। ਬਾਕੀ ਸੰਸਕਾਰ ਵਧੀਆ ਦਿੱਤੇ ਨੇ ਮੇਰੇ ਮਾਪਿਓ ਨੇ।
ਉਹ ਤੇ ਮੈਨੂੰ ਪਤਾ ਵਾ।
ਇਹ ਨਹੀਂ ਆ ਵੀ ਕਿਸੇ ਦੀ ਧੀ ਭੈਣ ਦੀ ਇੱਜ਼ਤ ਰੋਲੋ, ਸਗੋਂ ਇੱਜ਼ਤ ਬਣਾਉਣੀ ਚਾਹੀਦੀ ਏ।
ਇਹ ਤੇ ਵਧੀਆ ਤੇਰੀ ਸੋਚ ਆ ਜੇ ਤੂੰ ਇਹ ਸੋਚ ਸੋਚਣਾ ਵਾ। ਮੈਨੂੰ ਵੀ ਉਹਦਾ ਨਵ ਤੇ ਤੇ ਪੂਰਾ ਯਕੀਨ ਸੀ, ਪਰ ਮੈਂ ਇੱਕ ਵਾਰੀ ਤੈਨੂੰ ਪੁੱਛ ਲੈਣੀ ਆ।
ਨਹੀਂ ਭਾਬੀ ਜੀ, ਇਦਾਂ ਦਾ ਕੁਝ ਨਹੀਂ ਜੇ ਹੈਗਾ। ਜਿੱਥੇ ਤੁਸੀਂ ਆਂਦੇ ਹੋ ਨਾ, ਮੈਂ ਉੱਥੇ ਹੀ ਖੜਾ ਵਾਂ। ਤੁਸੀਂ ਦੱਸੋ ਵੀ ਕਿਹਦੇ ਗਾੜੀ ਕੀ ਬੋਲਣਾ ਵਾ, ਕਿਉਂਕਿ ਮੈਂ ਜਦੋਂ ਹੈ ਹੀ ਸੱਚਾ ਆ।
ਇਹ ਤੇ ਸਹੀ ਆ ਗੱਲ, ਪਰ ਮੈਂ ਦੱਸਾਂ, ਇਹ ਨਿੱਕੀ ਜਿਹੀ ਗੱਲ ਤੋਂ ਜੇ ਤੂੰ ਹਾਲ ਪੁੱਛਣਾ ਹੈ ਨਾ ਤੇ ਲਵ ਨੂੰ ਫੋਨ ਤੇ ਚਾਚਾ ਜੀ ਦਾ ਪੁੱਛ ਲੈਂਦੇ ਜਾਂ ਸਾਡੇ ਘਰ ਆ ਜਾਂਦੇ ਤੇ ਸਾਨੂੰ ਪੁੱਛ ਲੈਂਦੇ। ਉਹ ਵਿਚਾਰੀ ਨੂੰ ਪਤਾ ਨਹੀਂ ਕਿੰਨਿਆਂ ਕੁ ਦੀਆਂ ਗੱਲਾਂ ਸੁਣਨੀਆਂ ਪਈਆਂ ਨੇ।
ਭਾਬੀ ਜੀ, ਮੈਂ ਤੇ ਆਉਣ ਡਿਆ ਹਾਂ ਕਿਸੇ ਕੰਮ ਹੀ ਤੇ ਉਹ ਖੜੇ ਬੂਹੇ ਅੱਗੇ, ਤੇ ਮੈਂ ਕਿਹਾ ਚਲੋ ਪੁੱਛ ਲੈਣਾ। ਮੈਨੂੰ ਜੇ ਪਤਾ ਹੁੰਦਾ ਨਾ ਵੀ ਇਹ ਨਿੱਕੀ ਜਿਹੀ ਗੱਲ ਐਡੀ ਵੱਡੀ ਬਣ ਜਣੀ, ਮੈਂ ਕਦੀ ਵੀ ਨਾ ਖਲੋਂਦਾ। ਪਹਿਲਾਂ ਤਾਂ ਮੈਂ ਲੰਘ ਚੱਲਿਆ, ਫਿਰ ਮੈਂ ਵੀ ਉਹਨਾਂ ਵੇਖ ਲਿਆ ਵਾ, ਉਹਨਾਂ ਕਹਿਣਾ ਵੀ ਖਲੋਤੇ ਹੈ ਨਹੀਂਗੇ। ਮੈਂ ਸਿਰਫ ਇਨਸਾਨੀਅਤ ਦੇ ਨਾਤੇ ਉਹਨਾਂ ਦਾ ਹਾਲ ਚਾਲ ਪੁੱਛਿਆ ਕਿ ਠੀਕ ਠਾਕ ਨੇ, ਬਸ ਇਹ ਤੋਂ ਇਲਾਵਾ ਸਾਡੀ ਕੋਈ ਗੱਲਬਾਤ ਨਹੀਂ ਹੋਈ।
ਇਹੋ ਗੱਲ ਤੇ ਮੈਂ ਮੰਮੀ ਨੂੰ ਸਮਝਾਈ ਸੀ, ਪਰ ਮੰਮੀ ਮੰਨਦੇ ਨਹੀਂ ਹੈਗੇ। ਪਰ ਮੈਂ ਇਹ ਵੀ ਕਿਹਾ ਸੀ ਵੀ ਮੈਨੂੰ ਮੁੰਡੇ ਤੇ ਵੀ ਯਕੀਨ ਹੈਗਾ, ਇਦਾਂ ਦੀ ਨਹੀਂ ਗੱਲਬਾਤ ਹੋ ਸਕਦੀ, ਤੇ ਜੇ ਹੁੰਦੀ ਤੇ ਮੈਨੂੰ ਨਵ ਨੇ ਦੱਸ ਦੇਣਾ ਸੀ। ਮੈਂ ਤਾਂ ਅੱਗੇ ਆਨੀ ਤੁਹਾਡੇ ਅਸੀਂ ਬੜੇ ਧੰਨਵਾਦ ਆ, ਜਦੋਂ ਚਾਚਾ ਜੀ ਦਾ ਐਕਸੀਡੈਂਟ ਹੋਇਆ ਤੇ ਸਾਰੇ ਲਾਗੋਂ ਦੀ ਲੰਘਦੇ ਜਾਣ ਡੇ ਤੇ ਤੁਸੀਂ ਹੀ ਜਿਹੜਾ ਉਹਨਾਂ ਨੂੰ ਫੜਿਆ ਸੀ।
ਉਹ ਤੇ ਸਾਡਾ ਫਰਜ਼ ਬਣਦਾ ਸੀ। ਚਲੋ ਇਹ ਨਹੀਂ ਆ ਵੀ ਜੇ ਇਹ ਹੁੰਦੇ ਤਾਂ ਹੀ, ਹੋਰ ਕੋਈ ਹੁੰਦਾ ਤਾਂ ਵੀ ਆਪਾਂ ਖਲੋਣਾ ਹੀ ਸੀ। ਤੇ ਚਲੋ ਮੈਨੂੰ ਇਹ ਨਹੀਂ ਪਤਾ ਵੀ ਅੱਜ ਤੁਹਾਡੇ ਘਰ ਫੰਕਸ਼ਨ ਆ, ਜੇ ਮੈਨੂੰ ਪਤਾ ਹੁੰਦਾ ਮੈਂ ਆਉਣਾ ਨਹੀਂ। ਉਹ ਤਾਂ ਹੁਣ ਮੈਨੂੰ ਲਵ ਕੋਲੋਂ ਪਤਾ ਲੱਗਿਆ ਸੀ, ਤੇ ਬਾਕੀ ਮੈਂ ਲਵ ਨੂੰ ਸੱਦ ਲੈਣਾ, ਉਹਦੇ ਮਨ ਦਾ ਵੀ ਭੁਲੇਖਾ ਕੱਢ ਦੇਣਾ ਵੀ ਇਹੋ ਜਿਹੀ ਭਰਾਵਾ ਕੋਈ ਗੱਲਬਾਤ ਨਹੀਂ ਆ, ਜੇ ਗੁੱਸੇ ਹੋਏਗਾ ਮੈਂ ਮਾਫੀ ਮੰਗ ਲਾਂਗਾ ਉਹਦੇ ਕੋਲੋਂ।
ਵੀਰ ਜੀ, ਤੁਸੀਂ ਉਹਨਾਂ ਨਾਲ ਕੋਈ ਗੱਲ ਨਹੀਂ ਕਰਨੀ, ਆਪਾਂ ਨਹੀਂ ਉਹਨਾਂ ਨੂੰ ਦੱਸਿਆ ਹੈਗਾ। ਮੈਂ ਤਾਂ ਨਹੀਂ ਦੱਸਿਆ ਵੀ ਤੁਹਾਡੇ ਦੋਵਾਂ ਭਰਾਵਾਂ ਭਰਾਵਾਂ 'ਚ ਫਿੱਕ ਪੈ ਜਾਏਗੀ।
ਭਾਬੀ ਜੀ, ਤੁਸੀਂ ਸਭ ਤੋਂ ਵੱਡੀ ਗਲਤੀ ਕੀਤੀ ਜਿਹੜਾ ਉਹਨਾਂ ਨੂੰ ਦੱਸਿਆ ਨਹੀਂ। ਜੇ ਤੁਸੀਂ ਦੱਸ ਦੇਣਾ ਤੇ ਤੁਹਾਨੂੰ ਪਤਾ ਲੱਗ ਜਾਣਾ ਵੀ ਮੈਂ ਕਿੱਦਾਂ ਦਾ।
ਇਹ ਤੇ ਸਹੀ ਆ, ਪਰ ਹੁਣ ਨਾ ਉਹਨਾਂ ਨਾਲ ਗੱਲ ਕਰਿਓ।
ਚਲੋ ਠੀਕ ਹੈ ਜੀ।
ਤੇ ਕੋਈ ਗੱਲ ਨਹੀਂ, ਆਓ ਤੁਸੀਂ ਉਧਰ ਚੱਲੀਏ, ਜਦੋਂ ਆਪਾਂ ਗਲਤੀ ਨਹੀਂ ਹੈ ਤੇ ਇਹ 'ਚ ਕਿਹੜੀ ਗੱਲ ਆ।
ਨਹੀਂ, ਜਾਣਾ ਨਹੀਂ ਹੁਣ ਉਧਰ, ਤੇ ਤੁਸੀਂ ਇਦਾਂ ਕਰੋ ਵੀ ਮੈਨੂੰ ਦਿਓ ਛੁੱਟੀ ਤੇ ਮੈਂ ਚੱਲਦਾ ਆ।
ਨਹੀਂ ਨਹੀਂ, ਤੂੰ ਜਾਣਾ ਨਹੀਂ ਹੈਗਾ। ਲਵ ਦਾ ਫੋਨ ਆਇਆ।
ਇੰਨਾ ਕੁ ਕਹਿ ਦਿਓ ਵੀ ਮੇਰੇ ਵੱਲੋਂ ਵੀ ਉਹ ਚੱਲਿਆ।
ਹੈਲੋ।
ਹਾਂ ਗੁਰਲੀਨ, ਮੈਂ ਆਏ ਨਹੀਂ ਜੀ ਇੱਧਰ।
ਬਸ ਆਉਣ ਲੱਗੇ ਆ ਤੇ ਪਿੰਦਰ ਭਾਜੀ ਆਏ, ਤੁਹਾਨੂੰ ਪਤਾ ਸੀ, ਤੇ ਉਹ ਕਹਿਣ ਡੇ ਮੈਂ ਚੱਲਿਆ ਵਾਂ।
ਉਹ ਨਹੀਂ ਨਹੀਂ, ਪਿੰਦਰ ਨੇ ਕਿੱਥੇ ਜਾਣਾ ਵਾ? ਉਹਨੂੰ ਨਾਲੇ ਲੈ ਕੇ ਆਏ, ਨਹੀਂ ਤੇ ਮੇਰੀ ਗੱਲ ਕਰਾ ਜੇ ਨਹੀਂ ਹੁੰਦਾ ਤੇ।
ਚੱਲ ਕੋਈ ਗੱਲ ਨਹੀਂ, ਮੈਂ ਨਾਲੇ ਲੈ ਕੇ ਆਉਣੀ ਆ। ਵੀਰ ਜੀ, ਉਹ ਕਹਿਣ ਡੇ ਆ ਵੀ ਉਧਰ ਆਓ, ਆਓ ਚੱਲੀਏ।
ਨਹੀਂ ਭਾਬੀ ਜੀ, ਮੈਂ ਉਧਰ ਨਹੀਂ ਜੇ ਜਾਣਾ, ਐਵੇਂ ਉਧਰ ਗਿਆ ਫੇਰ ਕੋਈ ਗੱਲਬਾਤ ਵੱਧ ਜੇਗੀ।
ਨਹੀਂ ਵੀਰ ਜੀ, ਗੱਲ ਹੁੰਦੀ, ਮੈਂ ਤੁਹਾਡੇ ਨਾਲ ਵਾਂ, ਆ ਜਾਓ, ਕੁੱਖ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਹੋਰ ਕਿੱਦਾਂ?
ਵਧੀਆ ਵਧੀਆ ਜੀ।
ਬਹਿ ਜੀ ਭਾਜੀ, ਮੈਂ ਆਈ।
ਅੰਕਲ ਜੀ, ਨਾਲੇ ਤੁਹਾਨੂੰ ਵਧਾਈ ਹੋਵੇ ਤੇ ਨਾਲੇ ਹੋਰ ਸੁਣਾਓ ਕੀ ਹਾਲ ਚਾਲ ਨੇ?
ਹਾਂ ਤੇ ਠੀਕ ਆ। ਤੇ ਮੇਰਾ ਪੁੱਤ ਇੱਧਰ ਆ, ਮੇਰੀ ਗੱਲ ਸੁਣ ਜਰਾ।
ਹਾਂਜੀ ਅੰਕਲ ਜੀ।
ਪਿੰਦਰ ਪੁੱਤ, ਮੈਂ ਤੇਰੇ ਅੱਗੇ ਹੱਥ ਜੋੜਦਾ, ਇੱਥੋਂ ਚੱਲ ਜਾ, ਕਿਉਂਕਿ ਅੱਜ ਆ ਮੇਰੀ ਧੀ ਦਾ ਕਾਰਜ, ਬੜੇ ਔਖੇ ਹੋ ਕੇ ਕਰਨ ਡਏ ਆ, ਤੇ ਫੇਰ ਐਵੇਂ ਕੋਈ ਗੱਲਬਾਤ ਹੋਈ ਕੋਈ ਫਾਇਦਾ ਨਹੀਂ ਆ।
ਕੀ ਗੱਲ ਹੋ ਗਈ? ਕੋਈ ਪਰੇਸ਼ਾਨੀ ਹੈ ਦੱਸੋ ਤੁਸੀਂ ਮੈਨੂੰ।
ਪਰੇਸ਼ਾਨੀ ਤਾਂ ਕੋਈ ਨਹੀਂ ਆ, ਪਤਾ ਹੀ ਆ ਤੈਨੂੰ ਹੀ।
ਅੰਕਲ ਜੀ, ਜਿਹੜੀ ਗੱਲ ਤੁਸੀਂ ਡਏ ਹੋ ਨਾ ਕਰਨਾ, ਮੈਨੂੰ ਭਾਬੀ ਨੇ ਸਾਰਾ ਕੁਝ ਦੱਸਤਾ। ਮੈਂ ਪਹਿਲਾਂ ਲਵ ਹੋਣਾ ਲਈ ਹਾਂ ਤੇ ਨਾਲੇ ਮੈਨੂੰ ਕਿਸੇ ਨੇ ਸੱਦਿਆ ਨਹੀਂ ਆ, ਮੈਂ ਤੇ ਚਾਣਚੱਕ ਹੀ ਆਇਆ ਹਾਂ ਤੇ ਮੈਨੂੰ ਲਵ ਨੇ ਦੱਸਿਆ ਵੀ ਇਦਾਂ ਇਦਾਂ ਪ੍ਰੋਗਰਾਮ, ਤੇ ਮੈਂ ਸਗੋਂ ਬੜਾ ਖੁਸ਼ ਆ। ਮੈਂ ਕਿਹਾ ਚਲੋ ਤੁਹਾਨੂੰ ਵਧਾਈ ਹੋਵੇ। ਤੇ ਤੁਸੀਂ ਇਹੋ ਜਿਹਾ ਕੁਝ ਨਾ ਸੋਚੋ, ਸਾਡੇ ਵਿੱਚ ਕੋਈ ਇਹੋ ਜਿਹੀ ਕੋਈ ਗੱਲਬਾਤ ਹੈ ਨਹੀਂ ਗੀ। ਮੇਰਾ ਲਵ ਨਾ ਭਰਾਵਾਂ ਵਾਲਾ ਪਿਆਰ ਏ ਤੇ ਮੈਂ ਇਦਾਂ ਦਾ ਨਹੀਂ ਹੈਗਾ ਉਹਦੀ ਭੈਣਾਂ ਤੇ ਨਿਗਾਹ ਰੱਖਾਂਗਾ। ਉਦਣ ਜਿਹੜਾ ਤੁਸੀਂ ਗੱਲ ਕਰਨ ਦੇ ਨਾ, ਸਿਰਫ ਮੈਂ ਤੁਹਾਡਾ ਹਾਲ ਚਾਲ ਪੁੱਛਣ ਲਈ ਉੱਥੇ ਖੜਾ ਹੋਇਆ ਤੇ ਮੈਨੂੰ ਨਹੀਂ ਪਤਾ ਕਿ ਉਹ ਗੱਲ ਐਡੀ ਵੱਡੀ ਹੋ ਜਾਣੀ ਏ।
ਉਹ ਪੁੱਤ ਤੈਨੂੰ ਪਤਾ ਅੱਜ ਕੱਲ ਦਾ ਕਿਹੋ ਜਿਹਾ ਹਿਸਾਬ ਆ, ਲੋਕੀ ਝੱਟ ਤੇ ਗੱਲਾਂ ਬਣਾ ਲੈਂਦੇ ਆ।
ਇਹ ਤਾਂ ਗੱਲ ਤੁਹਾਡੀ ਸਹੀ ਹੈ ਅੰਕਲ ਜੀ, ਤੇ ਬਾਕੀ ਲੋਕਾਂ ਦੇ ਮੂੰਹ ਨਹੀਂ ਫੜੇ ਜਾਂਦੇ, ਬਾਕੀ ਬੰਦਾ ਇਹ ਵੀ ਆਪ ਸਹੀ ਹੋਣਾ ਚਾਹੀਦਾ।
ਤੇ ਚੱਲ
ਤੁਸੀਂ ਨਾ ਲਵ ਨੂੰ ਪੁੱਛ ਕੇ ਵੇਖ ਲਿਓ ਮੇਰੇ ਵੱਲੋਂ ਵੀ ਮੈਂ ਕਿੱਦਾਂ ਦਾ ਆ। ਅਸੀਂ ਨਾ ਸ਼ੁਰੂ ਤੋਂ ਇਕੱਠੇ ਪੜ੍ਹਦੇ ਆਉਂਦੇ ਪੰਜਵੀਂ ਜਮਾਤ ਤੋਂ, ਤੇ ਸਾਡੇ 'ਚ ਅੱਜ ਤੱਕ ਦੋਵਾਂ 'ਚ ਇਹੋ ਜਿਹਾ ਕਦੀ ਕੁਝ ਨਹੀਂ ਹੋਇਆ। ਤੇ ਆਹ ਅੱਜ ਸੁਣ ਕੇ ਨਾ ਸਗੋਂ ਮੈਨੂੰ ਆਪਣੇ ਆਪ 'ਚ ਬੜੀ ਨਮੋਸ਼ੀ ਜੀ ਹੋਣ ਡਈ ਏ ਵੀ ਆਹ ਕੀ ਹਨਾ ਬਣ ਗਿਆ, ਤੇ ਨਿੱਕੀ ਜੀ ਗੱਲ ਹੀ ਤੇ ਕਿੱਡੀ ਵੱਡੀ ਹਨਾ ਬਣ ਗਈ।
ਉਹ ਇਹੋ ਬਾ ਪੁੱਤ ਲੋਕਾਂ ਦਾ ਹੀ ਹੈ, ਤੈਨੂੰ ਪਤਾ ਹੀ ਹੈ, ਝੱਟ ਕਹਿ ਦਿੰਦੇ ਕਿਸੇ ਨਾ ਕਿਸੇ ਦਾ ਰਿਸ਼ਤਾ ਝੱਟ ਜੋੜ ਦਿੰਦੇ ਆ।
ਤੇ ਬਾਕੀ ਤੁਸੀਂ ਨਾ ਟੈਨਸ਼ਨ ਲਿਓ, ਤੇ ਚਲੋ ਮੈਂ ਚੱਲਦਾ, ਤੇ ਮੇਰੇ ਕੋਲ ਨਾ ਗਲਤੀ ਹੋਈ ਜਿਹੜਾ ਮੈਂ ਅੱਜ ਆ ਗਿਆ, ਮੈਨੂੰ ਆਉਣਾ ਨਹੀਂ ਚਾਹੀਦਾ।
ਉਹ ਕਾਹਦੀ ਗਲਤੀ ਹੋ ਗਈ? ਉਹ ਸੱਜਣਾ ਤੇਰੇ ਉਹਨਾਂ ਤੇ ਰੌਣਕ ਲੱਗ ਗਈ ਆ ਹੋਰ।
ਉਹ ਨਹੀਂ ਉਦਾਂ,
ਇਹ ਅਚਾਨਕ ਹੀ ਆਇਆ ਸੀ ਪਿੰਦਰ, ਤੇ ਮੈਂ ਇਹ ਤੇ ਉੱਥੋਂ ਗੇਟ ਤੋਂ ਦਾ ਹੀ ਮੈਂ ਵਾਪਸੀ ਕਰਨਾ। ਨਹੀਂ ਨਹੀਂ, ਵਾਪਸੀ ਕਿੱਦਾਂ? ਇਹਦੇ ਉਹਨਾਂ ਦੇ ਅੱਧਾ ਬੋਝ ਐਡਾ ਘਰ ਜਾਣਾ, ਸਾਰੇ ਕੰਮ ਨੇ ਵੇਖ ਲੈਣੇ, ਸਿਆਣਾ ਏ।
ਉਹ ਚੱਲ ਕੋਈ ਨਹੀਂ, ਮੈਨੂੰ ਨਾ ਇੱਕ ਕੰਮ ਜਿਹਾ ਚੇਤੇ ਆ ਗਿਆ ਸੀ ਤੇ ਮੈਂ ਤੇ ਮੈਂ
ਕਰ ਯਾਰ ਤੂੰ ਕੰਮ ਜਿਹੜਾ ਨਾ ਉਹਨਾਂ ਨਾਲ ਫੋਨ ਕਰ ਵੀ ਅੱਜ ਨਹੀਂ ਹੁਣ ਮੇਰੇ ਕੋਲ ਆਇਆ ਜਾਣਾ।
ਮੈਂ ਦੱਸ
ਕੰਮ ਕਰ ਲੈ ਮੁੰਡਾ ਆਪਣਾ, ਚਾਹ ਚੂ ਪਿਆ ਹੁਣ ਆਇਆ ਤੇ।
ਚਾਚਾ ਜੀ ਕੋਈ ਗੱਲ ਨਹੀਂ, ਚਾਹ ਪਾਣੀ ਪੀਤਾ ਆਪਣਾ ਪੁੱਤ?
ਉਹ ਨਹੀਂ ਕੋਈ ਨਹੀਂ, ਚਾਹ ਚਾਹ ਵਾ।
ਨਹੀਂ ਹਾਲੇ ਤੇ ਆਇਆ ਹੀ ਆ, ਚਾਹ ਪਾਣੀ ਪਿਆ ਮੁੰਡੇ ਨੂੰ ਤੇ ਕੋਈ ਨਹੀਂ ਬਹਿਨੇ ਫਿਰ ਕਰੋ ਆਪਣਾ ਜੋ ਹਿਸਾਬ ਕਿਤਾਬ ਕਰਨਾ ਆ।
ਹਾਂ ਪਿੰਦਰ ਜਾਣਾ ਨਹੀਂ ਹੈਗਾ ਇਦਾਂ ਨਾ, ਨਹੀਂ ਤੇ ਮੈਂ ਆਂਟੀ ਨੂੰ ਫੋਨ ਕਰ ਦਿੰਦਾ ਜੇ ਬਹੁਤੀ ਛੇਤੀ ਹੈ ਘਰ ਦੀ।
ਚੱਲ ਕੋਈ ਗੱਲ ਨਹੀਂ, ਪਰ ਥੋੜਾ ਨਾ ਫਿਰ ਜਲਦੀ।
ਆਹੋ, ਕੋਈ ਨਹੀਂ, ਜਲਦੀ ਕਰ ਲੈਂਦੇ ਆ, ਕੋਈ ਵੇਖ ਤੇ ਲਈਏ ਯਾਰ, ਕੋਈ ਜ਼ਿੰਮੇਵਾਰੀ ਕੋਈ ਵੇਖ ਲਈਏ।
ਚਲੋ ਕੋਈ ਨਹੀਂ।
ਆ ਜਾਓ।
ਦੀਦੀ, ਭਾਬੀ ਨੇ ਪਤਾ ਨਹੀਂ ਕਿੰਨਾ ਕੁ ਟਾਈਮ ਲਾਉਣਾ ਵਾ। ਆਪਾਂ ਏਦਾਂ ਕਰੀਏ ਕਿ ਮੈਂ ਚੱਲ ਜਾਂਦੀ ਆ ਤੇ ਤੁਸੀਂ ਫਿਰ ਭਾਬੀ ਨਾਲ ਆ ਜਿਓ।
ਚਲ ਕੋਈ ਨਹੀਂ, ਠੀਕ ਹੈ ਫਿਰ।
ਡੈਕੋਰੇਸ਼ਨ ਵੀ ਕਰਨ ਵਾਲੀ ਸੀ ਨਾਲੇ। ਸੱਚ ਦੀਦੀ, ਲੜੀਆਂ ਵੀ ਵਿੱਚੋਂ ਨਾ ਟੁੱਟੀਆਂ ਨਿਕਲੀਆਂ ਤੇ ਉਹ ਵੀ ਮੈਂ ਨਾ ਜੋੜਦੀ ਜੂੜਦੀ ਆ ਜਾ ਕੇ, ਤੇ ਟਾਈਮ ਲੱਗ ਜਾਣਾ ਫਿਰ।
ਤੇ ਸਮਰ, ਤੁਸੀਂ ਵੇਖ ਕੇ ਲਿਆਉਣੀਆਂ ਸੀ ਨਾ, ਉੱਥੇ ਬੰਦਾ ਚੀਜ਼ ਜਦੋਂ ਲੈਂਦਾ ਇੱਕ ਵਾਰੀ ਖੋਲ ਕੇ ਚੈੱਕ ਕਰ ਲੈਂਦਾ ਵਾ।
ਦੀਦੀ, ਇਹੀ ਤੇ ਗਲਤੀ ਹੋ ਗਈ ਨਾ, ਅਸੀਂ ਖੋਲ ਕੇ ਨਹੀਂ ਵੇਖਿਆ। ਭਾਈ ਕਹਿੰਦਾ ਬੜੀਆਂ ਸੋਹਣੀਆਂ ਵਾ, ਵਧੀਆ, ਤੇ ਅਸੀਂ ਉਹੀ ਜੋ ਉਹਦੇ ਕਹਿਣ ਤੇ ਹੀ ਅਸੀਂ ਲੈ ਆਂਦੀਆਂ।
ਚਲ ਕੋਈ ਗੱਲ ਨਹੀਂ, ਜੋੜ ਜਾਣੀਆਂ ਵਾ।
ਤੇ ਚਲੋ ਫਿਰ ਮੈਂ ਜਾਂਦੀ ਆ ਤੇ ਤੁਸੀਂ ਨਾ ਫਿਰ ਅਹ, ਆ ਜਿਓ ਫਿਰ।
ਕੋਈ ਨਹੀਂ, ਆ ਜਾਂਦੇ ਆ।
ਹਾਂ ਚਲੋ ਠੀਕ ਹੈ, ਮੈਂ ਕੰਮ ਕਰਾਂ।
ਲੈ ਭਾਬੀ ਜੀ, ਤੁਸੀਂ ਇੱਥੇ ਡੈਕੋਰੇਸ਼ਨ ਕਰਨ ਡੇ ਜੇ ਤੇ ਉੱਥੇ ਸਾਨੂੰ ਬਿਠਾਏ ਜੇ।
ਹਾਏ ਹਾਏ, ਮੈਨੂੰ ਚੇਤਾ ਹੀ ਭੁੱਲ ਗਿਆ, ਮੈਂ ਸਗੋਂ ਤੈਨੂੰ ਆਵਾਜ਼ ਮਾਰਨੀ ਸੀ ਤੇ ਤੂੰ ਨਾ ਇੱਥੇ ਕਰ ਤੇ ਮੈਂ ਨਵ ਨੂੰ ਲੈ ਆਵਾਂ।
ਚਲੋ ਮੈਂ ਕਰਦੀ ਆ ਤੇ ਤੁਸੀਂ ਨਾ ਜਾਓ, ਨਵ ਨੂੰ ਜਲਦੀ ਲੈ ਆਇਓ, ਨਾਲੇ ਹੁਣ ਟਾਈਮ ਅੱਗੇ ਬੜਾ ਹੋ ਗਿਆ ਜੇ।
ਨਵ ਬੈਠੀ ਐ?
ਹਾਂਜੀ ਤਾਈ ਜੀ।
ਕਿੱਡੀ ਸੋਹਣੀ ਲੱਗਣ ਡਈ ਹੈ ਮੇਰੀ ਧੀ।
ਸੋਹਣੀ ਲੱਗਣ ਦੀ ਆ।
ਹਾਂ।
ਅੱਗੇ ਭਾਬੀ ਜੀ ਵੀ ਕਹਿੰਦੇ ਸੀ ਵੀ ਸੋਹਣੀ ਲੱਗਣ ਦੀ ਆ।
ਆਹ ਤੇ ਮੇਰੀ ਧੀ ਹੈ ਹੀ ਸੋਹਣੀ ਹੈ ਤੇ ਸੋਹਣੀ ਲੱਗਣਾ ਨਹੀਂਗਾ।
ਠੀਕ ਹੈ ਤਾਈ ਜੀ।
ਮੈਂ ਤੇ ਉੱਧਰ ਗਈ ਹਾਂ ਤੇ ਗੁਰਲੀਨ ਉੱਥੇ ਵੀ ਨਹੀਂ ਮੈਨੂੰ ਦਿਖੀ ਤੇ ਹੁਣ ਇੱਥੇ ਵੀ ਨਹੀਂ ਹੈਗੀ, ਤੇ ਉਹ ਕਿੱਥੇ ਗਈ ਆ?
ਪਤਾ ਨਹੀਂ ਤਾਈ ਜੀ, ਮੈਨੂੰ ਆਪ ਨਹੀਂ ਪਤਾ। ਮੈਨੂੰ ਇੱਥੇ ਬਿਠਾ ਕੇ ਗਏ ਆ ਕਿ ਮੈਂ ਤੈਨੂੰ ਉਧਰ ਬਾਅਦ ਵਿੱਚ ਲੈ ਕੇ ਜਾਨੀ, ਇਕੱਠੇ ਚੱਲਦੇ ਆ, ਤੇ ਪਤਾ ਨਹੀਂ ਕਿੱਥੇ ਚਲ ਗਏ ਨੇ।
ਇਹ ਸਵੇਰ ਦੀ ਵੇਖ ਲੈ ਮੇਰੇ ਮੱਥੇ ਨਹੀਂ ਲੱਗੀ। ਜੇ ਮੈਂ ਉੱਧਰ ਜਾਨੀ ਤੇ ਇਹ ਇੱਧਰ ਹੁੰਦੀ ਆ, ਤੇ ਜੇ ਮੈਂ ਇੱਧਰ ਆਈ ਆ ਤੇ ਫੇਰ ਨਹੀਂ ਮੈਨੂੰ ਦਿਸਣ ਡਈ।
ਤੁਹਾਨੂੰ ਪਤਾ ਫਿਰ ਇਦਾਂ ਹੀ ਕੰਮ ਕਾਰ ਕਰਦੇ ਫਿਰਦੇ ਨੇ, ਉਹਨਾਂ ਨੂੰ ਫਿਰ ਸਾਰੇ ਜਣੇ ਆਵਾਜ਼ਾਂ ਮਾਰਦੇ, ਕੋਈ ਇਧਰੋਂ ਆਵਾਜ਼ ਮਾਰ ਲੈਂਦਾ, ਕੋਈ ਇਧਰੋਂ ਮਾਰ ਲੈਂਦਾ ਵਾ, ਫਿਰ ਸਾਰੀ ਜ਼ਿੰਮੇਵਾਰੀ ਤੇ ਉਹਨਾਂ ਦੀ ਆ।
ਆਹੋ ਉਹ ਤੇ ਹੈਗਾ ਵਾ, ਪਰ ਚੱਲ ਘਰ ਦਾ ਵੀ ਵੇਖਣਾ ਪੈਂਦਾ ਨਾ ਫਿਰ।
ਹਾਂਜੀ। ਹਾਂਜੀ, ਕੋਈ ਨਹੀਂ, ਆ ਜਾਂਦੇ ਨੇ, ਉਹਨਾਂ ਨੇ ਕਿੱਥੇ ਜਾਣਾ ਵਾ।
ਕਿੱਦਾਂ ਕਰਨੀ ਆ, ਨਵ ਨੂੰ ਲੈ ਜਾਣੀ ਆ ਤੇ ਜੇ ਮੰਮੀ ਮੈਨੂੰ ਵੇਖ ਲਿਆ ਨਾ, ਉਹਨਾਂ ਕਹਿਣਾ ਵਾ ਤੇਰੇ ਕੰਮ ਹੀ ਨਹੀਂ ਨਿਬੜਦੇ ਹੈਗੇ।
ਖਾਦਾ ਪੀਤਾ ਨਾ ਕੁਛ ਸਵੇਰ ਦਾ ਤੂੰ?
ਹਾਂਜੀ ਤਾਈ ਜੀ, ਖਾਧਾ ਵਾ।
ਮੈਂ ਸਮਝ ਕਿ ਸਵੇਰ ਦੀ।
ਲਓ ਭਾਬੀ ਜੀ ਵੀ ਆ ਗਏ ਨੇ।
ਤੂੰ ਕਿੱਥੋਂ ਆਈ ਗੁਰਲੀਨ?
ਮੈਂ ਮੰਮੀ ਚਾਚਾ ਜੀ ਘਰੋਂ।
ਤੂੰ ਉਹਨਾਂ ਦੇ ਘਰੋਂ ਤੇ ਮੈਂ ਆਈ ਆ।
ਮੰਮੀ ਮੈਂ ਉੱਥੇ ਹਾਂ, ਉੱਥੇ ਤਿਆਰੀ ਕਰਨ ਦੀ ਸੀ ਡੈਕੋਰੇਸ਼ਨ ਦੀ।
ਆ ਮੈਂ ਵੇਖਣ ਡਈ ਆ, ਮੈਨੂੰ ਕਿਤੇ ਦਿਖੀ ਨਹੀਂ। ਮੈਂ ਘਰ ਆਈ ਤੇ ਫਿਰ ਤੂੰ ਮੈਨੂੰ ਘਰ ਵੀ ਨਹੀਂ ਦਿਖੀ ਕਿਤੇ।
ਮੈਨੂੰ ਅੱਗੇ ਮੈਂ ਕਹਿਣ ਡਈ, ਮੈਂ ਮੰਮੀ ਸਵੇਰ ਦੇ ਮੈਨੂੰ ਟੱਕਰੇ ਹੈ ਨਹੀਂ ਆ, ਜਦੋਂ ਮੈਂ ਇੱਧਰ ਆਉਂਦੀ ਆ ਤੁਸੀਂ ਉੱਧਰ ਹੁੰਦੇ ਹੋ।
ਆਹੋ ਤੇਰੇ ਤੇ ਹੁਣ ਘਰ ਪੈਰ ਹੀ ਨਹੀਂ ਲੱਗਣ ਡੇ।
ਮੰਮੀ ਪੈਰ ਕਿਉਂ ਨੀ ਲੱਗਣ ਡੇ? ਲੱਗਣ ਤੇ ਡੇ ਆ। ਨਾਲੇ ਮੰਮੀ ਕਿੰਨੇ ਕੰਮ ਕਾਰ ਵਾ, ਕੋਈ ਉਧਰੋਂ ਆਵਾਜ਼ ਮਾਰ ਲੈਂਦਾ ਵਾ ਤੇ ਕੋਈ ਇੱਧਰੋਂ ਆਵਾਜ਼ ਮਾਰ ਲੈਂਦਾ ਵਾ। ਪਹਿਲਾਂ ਮੈਂ ਆਪ ਤਿਆਰ ਹੋਈ, ਫਿਰ ਮੈਂ ਨਵ ਨੂੰ ਤਿਆਰ ਕੀਤਾ ਤੇ ਟਾਈਮ ਤੇ ਲੱਗ ਹੀ ਜਾਣਾ ਸੀ। ਤੇ ਤੁਹਾਨੂੰ ਮੈਂ ਨਾਲੇ ਕਿਹਾ ਸੀ ਪਾਰਲਰ ਕੋ ਤਿਆਰ ਹੋ ਜਾਈਏ, ਤੁਸੀਂ ਆਂਦੇ ਨਹੀਂ ਉਦੋਂ ਕੋ ਨਹੀਂ ਤਿਆਰ ਹੋਣਾ ਹੈਗਾ।
ਤੇ ਪਾਰਲਰ ਵਾਲੀ ਨੇ ਵੀ ਕੀ ਕਰਨਾ ਸੀ? ਤੂੰ ਤੇ ਆਪ ਇੰਨਾ ਸੋਹਣਾ ਤਿਆਰ ਹੋ ਜਾਂਦੀ ਤੇ ਉਹਨੂੰ ਵੀ ਕਰਤਾ, ਉਹ ਵੀ ਐਵੇਂ ਮੂੰਹ ਜਿਹਾ ਰੰਗ ਦਿੰਦੀਆਂ ਵਾ ਕੁੜੀਆਂ।
ਮੰਮੀ ਹੈ ਤੇ ਸਹੀ ਜੇ, ਪਰ ਮੈਂ ਸਗਣ ਵਾਲੇ ਦਿਨ ਨਵ ਦੇ ਨਾ ਤੇ ਬਰਾਤ ਵਾਲੇ ਦਿਨ ਮੈਂ ਪਾਰਲਰ ਕੋ ਤਿਆਰ ਹੋਣਾ ਜੇ।
ਚੱਲ ਤੂੰ ਲਾ ਲਈ ਰੀਝਾਂ, ਵਿਆਹ ਤੇ ਤਿਆਰ ਹੋ ਜੀ ਤੂੰ ਪਾਰਲਰ ਵਾਲੀ ਕੋਲੋਂ।
ਮੰਮੀ ਮੈਂ ਸੋਹਣੀ ਲੱਗਣ ਡਈ, ਨਾਲੇ ਨਵ ਸੋਹਣੀ ਲੱਗਣ ਡਈ ਹੈ।
ਆਹੋ ਤੇ ਇੰਨੇ ਪੈਸੇ ਲਾਏ ਆ ਤੇ ਸੋਹਣੀ ਤੇ ਆਪੇ ਲੱਗਣਾ। ਦਸ ਹਜ਼ਾਰ ਰੁਪਈਆ ਲਹਿੰਗੇ ਤੇ ਲਾਇਆ ਤੂੰ। ਨਹੀਂ ਨਵ ਨੂੰ ਵੀ ਮੈਂ ਕਹਿਣ ਡਈ ਆ ਕਿ ਤੂੰ ਵੀ ਬੜੀ ਸੋਹਣੀ ਲੱਗਣ ਡਈ ਅੱਜ ਤੇ।
ਨਹੀਂ ਭਾਬੀ ਜੀ ਵੀ ਵਧੀਆ ਲੱਗਣ।
ਮੰਮੀ ਨਾਲੇ ਤੁਸੀਂ ਸੋਹਣੇ ਵੀ ਕਹਿ ਤਾ ਤੇ ਨਾਲੇ ਤੁਸੀਂ ਗੱਲ ਵੀ ਕਰਤੀ ਆ।
ਉਹ ਤੈਨੂੰ ਤੇ ਵੈਸੇ ਹੀ ਉਂਝ ਹੀ ਮੇਰੀਆਂ ਗੱਲਾਂ ਚੁੱਭਦੀਆਂ ਰਹਿੰਦੀਆਂ।
ਓਹੋ ਭਾਬੀ ਜੀ, ਤਾਈ ਜੀ ਉਦਾਂ ਹੀ ਕਹਿੰਦੇ ਨੇ, ਅੱਗੇ ਮੈਨੂੰ ਵੀ ਕਹਿੰਦੇ ਸੀ ਕਿ ਬੜੀਆਂ ਸੋਹਣੀਆਂ ਲੱਗਣ ਦੀਆਂ ਜੇ ਤੁਸੀਂ। ਤੁਹਾਡੇ ਨਾਲ ਤੇ ਉਹਨਾਂ ਦੇ ਟਾਕਰੇ ਨਹੀਂ ਹੋਏ।
ਮੰਮੀ ਨੇ ਨਾਲ ਮੈਨੂੰ ਸੁਣਾ ਵੀ ਦਿੱਤਾ ਨਾ ਵੀ ਦਸ ਹਜ਼ਾਰ ਰੁਪਇਆ ਲਾ ਲਿਆ।
ਉਹ ਫਿਰ
ਇਹਦੀ ਤਾਰੀਫ ਵੀ ਕਰੋ ਨਾ ਤੇ ਇਹਨੇ ਵੱਖੀਓਂ ਗੱਲ ਕੱਢ ਹੀ ਲੈਣੀ।
ਸ਼ੁਕਰ ਹੈ ਮੰਮੀ ਤੁਸੀਂ ਮੇਰੀ ਕਿਤੇ ਤਾਰੀਫ ਕੀਤੀ।
ਤੇ ਆਓ ਚੱਲੀਏ ਫਿਰ, ਮੈਂ ਤਾਂ ਤੁਹਾਨੂੰ ਲੈਣ ਆਈ ਤੇ ਹੋਰ ਹੀ ਗੱਲਾਂ 'ਚ ਪੈ ਗਏ ਆ।
ਉਦਾਂ ਤੇ ਵੈਸੇ ਭਾਬੀ ਜੀ ਤੁਹਾਡੀ ਨੌ ਦੋਵਾਂ ਨੌ ਸੱਸ ਦੀ ਵੀ ਮੈਚਿੰਗ ਹੋਣ ਦੀ ਹੈ, ਸੋਹਣੇ ਲੱਗਣ
ਮੈਂ ਤੇ ਮੰਮੀ ਨੂੰ ਕਿਹਾ ਸੀ ਅੱਜ ਪੂਰੀ ਮੈਚਿੰਗ ਸੋ ਕਰ ਦੇ। ਮੰਮੀ ਆਂਦੇ ਨਾ, ਮੈਂ ਤਾਂ ਕਾਟਨ ਦਾ ਹੀ ਸੂਟ ਪਾਉਣਾ ਵਾ, ਮੈਂ ਨਹੀਂ ਪਾਉਣਾ ਹੈਗਾ ਪਿਓਰ ਦਾ।
ਚਲੋ ਫਿਰ ਟਾਈਮ ਬੜਾ ਹੋਣ ਡਿਆ ਵਾ।
ਪਿੰਦਰ, ਫਿਰ ਕਿੰਨਾ ਕੁ ਚਿਰ ਇੱਥੇ ਡਿਊਟੀ ਰਹਿਣੀ ਆ? ਕਦੋਂ ਕੁ ਮੁੜ ਕੇ ਮਤਲਬ ਬਦਲੀ ਬਦਲੀ ਹੁੰਦੀ ਆ?
ਲਵ, ਅਜੇ ਤੇ ਨਹੀਂ ਹੋਈ ਇਹਨਾਂ ਚੀਜ਼ਾਂ ਦਾ ਪਤਾ ਹੈਗਾ।
ਅੱਛਾ।
ਤੈਨੂੰ ਪਤਾ ਅਜੇ ਕਿੰਨਾ ਕੁ ਚਿਰ ਹੋਇਆ ਜਵਾਨੀ ਕੀਤੀ ਨੂੰ?
ਤੇ ਤਨਖਾਹ ਤਨਖੂਹ ਨਾਲ ਫਿਰ ਸਰ ਜਾਂਦਾ ਕਿ ਜਾਂ?
ਲੈ ਸਰਨਾ ਸਰਨਾ ਕਿਉਂ ਨਹੀਂ।
ਚੱਲ ਚੰਗਾ ਹੱਸਣ ਡਿਆ ਮੈਂ।
ਨਾ।
ਇਹ ਆ ਵੀ ਇਮਾਨਦਾਰੀ ਦੀ ਜਿਹੜੀ ਰੋਟੀ ਹੁੰਦੀ ਹੈ ਨਾ, ਉਹ ਚ ਬਰਕਤ ਵੀ ਹੁੰਦੀ ਆ ਤੇ ਸਾਰੀ ਉਮਰ ਭਰਦੀ ਹੁੰਦੀ ਆ।
ਬਿਲਕੁਲ, ਇਹ ਤੇ ਤੇਰੀ ਗੱਲ ਸਹੀ ਹੈ। ਇੱਕ ਚੀਜ਼ ਮਨ ਚ ਧਾਰੀ ਹੈ ਵੀ ਕਿਸੇ ਕੋਲੋਂ ਰਿਸ਼ਵਤ ਨਹੀਂ ਲੈਣੀ ਹੈਗੀ।
ਹੂੰ ਵਧੀਆ ਗੱਲ ਆ।
ਕਿਉਂ ਵੀ ਨਾ ਤੇ ਆਪਾਂ ਕੁਝ ਦੇ ਕੇ ਹਨਾ ਮੰਨ ਲਓ ਨੌਕਰੀ ਤੇ ਲੱਗੇ ਆ, ਤੇ ਜੇ ਆਪਾਂ ਕਿਸੇ ਗਰੀਬ ਕੋਲੋਂ ਲੱਲਾਂਗੇ ਤੇ ਯਾਰ ਕਿੱਡੇ ਕੁ ਸ਼ਾਹ ਬਣ ਚੱਲਿਆ ਸੀ।
ਹੂੰ ਸਹੀ ਗੱਲ ਆ।
ਅਗਲਾ ਕੀ ਪਤਾ ਕਿੱਦਾਂ ਦਿੰਦਾ, ਔਖਾ ਹੋ ਕੇ ਨਹੀਂ ਦਿੰਦਾ।
ਤੇ ਨਾਲੇ ਉਸ ਪ੍ਰਮਾਤਮਾ ਦਾ ਦੋਵੇਂ ਵੇਲੇ ਹੱਥ ਜੋੜ ਕੇ ਸ਼ੁਕਰਾਨਾ ਕਰਨਾ ਚਾਹੀਦਾ ਵੀ ਇੰਨੇ ਜੋਗੇ ਨਹੀਂ ਜਦੋਂ ਤੱਕ ਉਹਨੇ ਪਹੁੰਚਾਤਾ।
ਬਿਲਕੁਲ, ਤੇ ਐਵੇਂ ਯਾਰ ਕਿਸੇ ਨੂੰ ਵਿਚਾਰੇ ਨੂੰ ਹਨਾ ਤੰਗ ਕਰੀਏ ਤੇ ਕੋਈ ਫਾਇਦਾ ਹੈ ਨਹੀਂ। ਜਿੱਥੋਂ ਤੱਕ ਹੁੰਦਾ ਨਾ ਅਗਲੇ ਦਾ ਫਾਇਦਾ ਕਰਕੇ ਦਈਦਾ। ਮੈਂ ਤੇ ਬਹੁਤਿਆਂ ਨੂੰ ਪਤਾ ਕੀ ਆ ਨਾ ਨਾ ਯਾਰ ਇੱਕ ਗੱਲ ਹੋਰ ਵੀ ਹੈਗੀ ਆ, ਸਾਡੇ ਲੋਕਾਂ ਦਾ ਕਸੂਰ ਵੀ ਹੈਗਾ।
ਵੈਸੇ ਹੂੰ ਹੂੰ ਹੂੰ
ਕੰਮ ਜਦੋਂ ਹੋਣਾ ਨਾ ਉਦੋਂ ਹੀ ਹੋਣਾ। ਬਸ ਇੰਨਾ ਕੁ ਹੁੰਦਾ ਵੀ ਅਸੀਂ ਪੈਸੇ ਜਦੋਂ ਦੇ ਦੇਣੇ ਆ ਨਾ, ਹਾਂ ਵੀ ਸਾਡਾ ਹੋ ਜਾਏਗਾ ਨਾ, ਉਹ ਯਕੀਨ ਜਿਹਾ ਜਾਂਦਾ ਵੀ ਅਸੀਂ ਪੈਸੇ ਦੇ ਤੇ ਆ, ਹੁਣ ਹੋਣਾ।
ਸਹੀ ਗੱਲ ਆ। ਗਲਤੀਆਂ ਸਾਡੀਆਂ ਹੁੰਦੀਆਂ, ਲੇਟ ਹੁੰਨੇ ਆ।
ਹਾਂ ਬਿਲਕੁਲ। ਤੇ
ਤੇ ਇਹ ਆ ਵੀ ਜਾ ਕੇ ਮੁੜ ਕੇ ਵਿਚਾਰੇ ਅਫਸਰ ਦੇ ਗਲ ਪਈਦਾ।
ਹੁਣ ਸਾਨੂੰ ਪਤਾ ਲੱਗਾ ਵਾ, ਉਹ ਜਦੋਂ ਅਸੀਂ ਥੋੜੀ ਜਿਹੀ ਪੈਲੀ ਲਈ ਜਿਹੜਾ ਵਿਗਾ, ਅਸੀਂ ਕਹਿੰਦੇ ਆ ਛੇਤੀ ਆਹ ਕੰਮ ਹੋ ਜੇ, ਛੇਤੀ ਹੋ ਜੇ।
ਆਹੋ।
ਤੇ ਹੁਣ ਮੈਂ ਡੈਡੀ ਨੂੰ ਸਮਝਾਉਣਾ ਵਾ ਵੀ ਆਪਾਂ ਐਵੇਂ ਇੰਨੇ ਪੈਸੇ ਦਿੱਤੇ, ਜਿਹੜਾ ਕੰਮ ਉਹ ਆਪਣੇ ਟਾਈਮ ਨਾਲ ਹੀ ਹੋਣਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ, ਨਾਲੇ ਕਾਹਲੀ ਚ ਤਾਂ ਕੋਈ ਫਾਇਦਾ ਹੀ ਨਹੀਂ ਹੈ ਤੇ।
ਹਾਂ।
ਭਾਬੀ ਜੀ, ਉਹ ਮੁੰਡਾ ਕਿੱਧਰ ਆਇਆ ਵਾ?
ਕਿਹੜਾ ਮੁੰਡਾ? ਪਿੰਦਰ?
ਹੌਲੀ ਬੋਲੋ।
ਨਵ, ਸਾਨੂੰ ਪਤਾ ਵਾ ਵੀ ਉਹ ਆਇਆ ਵਾ, ਤੇ ਤੂੰ ਕਾਹਤੋਂ ਟੈਨਸ਼ਨ ਲੈਣ ਡਈ? ਨਾਲੇ ਨਾ ਤੈਨੂੰ ਮੈਂ ਬਾਅਦ ਚ ਗੱਲ ਦੱਸਾਂਗੀ।
ਨਹੀਂ ਭਾਬੀ ਜੀ, ਤੁਸੀਂ ਮੈਨੂੰ ਪਹਿਲਾਂ ਹੀ ਦੱਸੋ ਸਾਰੀ ਗੱਲ, ਇੱਧਰ ਆਓਗੇ। ਭਾਬੀ ਜੀ, ਪਹਿਲਾਂ ਤੁਸੀਂ ਮੈਨੂੰ ਗੱਲ ਦੱਸੋ ਵੀ ਇਹ ਕੀ ਕਰਨ ਆਇਆ ਇੱਥੇ?
ਨਵ, ਤੂੰ ਏਡੀ ਸੋਹਣੀ ਲੱਗਣ ਡਈ ਨਾ ਤੇ ਸਾਰਾ ਤੇਰਾ ਰੂਪ ਨਾ ਲੱਥ ਹੀ ਗਿਆ ਵਾ। ਤੂੰ ਤੇ ਮੁੰਡੇ ਵੱਲ ਵੇਖ ਕੇ ਡਰ ਹੀ ਗਈ ਆ।
ਮੈਨੂੰ ਤੁਸੀਂ ਗੱਲ ਦੱਸੋ, ਗੱਲ ਕੀ ਹੋਈ ਹੈ, ਕਿਹੜੀ ਗੱਲੋਂ ਬੁਲਾਇਆ ਵਾ ਉਹਨੂੰ?
ਉਹ ਅਚਾਨਕ ਸਾਡੇ ਘਰ ਆਇਆ ਸੀ ਤੇ ਲਵ ਨੇ ਤੇ ਮੈਂ ਕਿਹਾ ਆ ਜਾ ਚੱਲੀਏ ਉਧਰ, ਉਹ ਤੇ ਆਉਂਦਾ ਹੀ ਨਹੀਂ ਹੈਗਾ।
ਤੁਹਾਨੂੰ ਕੀ ਲੋੜ ਸੀ ਲੈ ਕੇ ਆਉਣ ਦੀ? ਜੇ ਹੁਣੇ ਇੱਥੇ ਤਾਈ ਜੀ ਨੂੰ ਤੇ ਡੈਡੀ ਨੂੰ ਪਤਾ ਲੱਗ ਗਿਆ ਨਾ, ਫੇਰ ਲੜਾਈ ਪੈ ਜਾਣੀ ਘਰ ਦੇ ਵਿੱਚ।
ਉਹ ਨਹੀਂ ਲੜਾਈ ਪੈਂਦੀ, ਤੈਨੂੰ ਮੈਂ ਸਗੋਂ ਗੱਲ ਦੱਸਣੀ ਸੀ, ਉਹ ਗੱਲ ਮੈਂ ਮੁੰਡੇ ਨੂੰ ਪੁੱਛ ਲਈ ਆ, ਤੂੰ ਸਗੋਂ ਸੱਚੀ ਹਾਂ।
ਮਾਂ,
ਬਾਕੀ ਨਾ ਤੈਨੂੰ ਗੱਲ ਬਾਅਦ ਚ ਦੱਸਾਂਗੀ ਤੇਰੀ ਚੂੜੀਆਂ ਤੋਂ, ਇੰਨੀ ਕਿ ਤੈਨੂੰ ਮੈਂ ਦੱਸਤੀ ਆ।
ਪਰ ਭਾਬੀ ਜੀ, ਮੈਨੂੰ ਬੜਾ ਡਰ ਲੱਗਣ ਡਿਆ ਜੇ, ਪਤਾ ਨਹੀਂ ਕਿਹੜੀ ਗੱਲੋਂ।
ਐਵੇਂ ਤੈਨੂੰ ਡਰ ਲੱਗਣ ਡਿਆ ਜਦੋਂ ਮੈਂ ਤੇਰੇ ਨਾਲ ਆ। ਆ ਜਾ ਤੂੰ ਬਹਿ। ਕਰ ਲਈ ਤਿਆਰੀ ਸਮਨ?
ਹਾਂਜੀ, ਤੁਸੀਂ ਬੜਾ ਟਾਈਮ ਲਾਇਆ, ਮੈਂ ਤੇ ਕਦੋਂ ਦੀ ਉਡੀਕਣ ਡਈ ਹਾਂ। ਆ ਜਾਓ ਫਿਰ, ਬਹਿ ਜਾਓ।
ਆਹ ਲੱਥ ਗਿਆ ਜੀ ਭਾਬੀ ਜੀ।
ਆ ਜਾ ਨਾਲ ਬਹਿ।
ਓਹੋ, ਆ ਲਾ ਠੀਕ ਆ, ਚੱਲ ਕੋਈ ਨਹੀਂ, ਮੈਂ ਲਾ ਲੈਂਦੀ ਆ।
ਲਵ ਵੀ ਹਾਂ, ਕਿੰਨਾ ਕੁ ਟਾਈਮ ਲੱਗਣਾ ਵਾ? ਤੂੰ ਵੀ ਤੂੰ ਵੀ ਮੈਂ ਮੇਰੇ ਕਰਕੇ ਬਹਿ ਹੀ ਰਿਹਾ ਵਾਂ।
ਪਿੰਦਰ, ਮੇਰੇ ਖਿਆਲ ਨਾਲ ਬਾਅਦ ਤਿਆਰੀ ਹੋਣੀ ਆ। ਉਹ ਨਹੀਂ, ਬਹਿ ਕੇ ਰਹਿਣਾ, ਇਹ ਵੀ ਮਾਹੌਲ ਹੀ ਹੁੰਦਾ ਕੋਈ।
ਲੈ ਤੇ ਹੋਰ।
ਆ ਜਾਓ ਫਿਰ ਅੰਦਰ, ਆ ਜਾਓ ਵੀਰ ਜੀ।
ਹੋ ਗਈ ਤਿਆਰੀ ਪੂਰੀ ਕਰ ਲਈ?
ਚਲੋ ਕੋਈ ਗੱਲ ਨੀ।
ਹਾਂਜੀ, ਹੋ ਗਈ, ਆ ਜਾਓ।
ਕਰੋ ਹਾਂ ਲਾਓ ਤੁਸੀਂ।
ਤੇ ਆ ਜਾ ਪਿੰਦਰ, ਤੂੰ ਵੀ ਆ ਇੱਥੇ।
ਕੋਈ ਨਹੀਂ ਕੋਈ ਨਹੀਂ, ਕਰੋ ਕਰੋ ਤੁਸੀਂ, ਕੋਈ ਨਹੀਂ ਆ।
ਨਹੀਂ ਨਹੀਂ, ਆਓ ਵੀਰ ਜੀ ਤੁਸੀਂ ਵੀ।
ਕੋਈ ਗੱਲ ਨਹੀਂ, ਬੈਠਾ ਵੇਖੋ।
ਨਹੀਂ ਨਹੀਂ, ਬਹਿਣਾ ਕਿਉਂ ਵਾ, ਆਓ। ਨਾ ਵੀ ਏਦਾਂ ਕਰ, ਸਿਰ ਤੇ ਚੁੰਨੀ ਲੈ ਲੈ ਮੇਰਾ ਵੀ। ਫੜੋ ਲਵ, ਪਾਓ।
ਗੁਰੂ ਰਾਮਦਾਸ ਭਲਾ ਹੀ ਕਰੀ ਤੇ ਸ- ਮੇਰੀ ਭੈਣ ਨੂੰ ਹਰ ਇੱਕ ਖੁਸ਼ੀ ਦੇਵੀਂ।
ਲਾਵਾ ਪਹਿਲਾਂ ਕੰਗਣ। ਆ ਕੰਗਣ ਪਾਇਓ ਪਹਿਲਾਂ। ਆ ਜਾ ਸਰਮ ਤੂੰ ਵੀ ਉਦੋਂ।
ਕੋਈ ਨਹੀਂ ਭਾਬੀ, ਤੁਸੀਂ ਪਾਓ ਪਹਿਲਾਂ।
ਵਿੱਚ ਹੀ ਹਨਾ ਮਿਲਾ ਤੇ ਕੰਗਣ ਵੀ ਲੱਗਦਾ।
ਹਾਂਜੀ, ਆਹ ਰੈੱਡ ਪਾਓ।
ਲਿਆ ਨਾ ਵਾਹ ਸੱਚੇ ਪਾਤਸ਼ਾਹ। ਏਦਾਂ ਕਰਿਓ ਲਵ। ਹਾਂਜੀ, ਏਦਾਂ ਹੀ ਪਾਉਣੀ
ਵੇਖ ਲਾ ਗੁਰਲੀਨ, ਆਹ ਦਿਨ ਕਿੱਦਾਂ ਦਾ ਹੁੰਦਾ। ਇੱਕ ਪਾਸੇ ਖੁਸ਼ੀ ਆ, ਇੱਕ ਪਾਸੇ ਹੁਣ ਇਹ ਆਉਣ ਡਿਆ ਵਾ ਮਨ 'ਚ ਵੀ ਭੈਣ ਦੀਆਂ ਹੁਣ ਘਰੋਂ ਜਾਣ ਦੀਆਂ ਤਿਆਰੀਆਂ ਹੋਣ ਡੈ ਪਈਆਂ ਨੇ।
ਹੈ। ਚੱਲ ਕੋਈ ਗੱਲ ਨਹੀਂ, ਹੁਣ ਮੈਂ ਵੀ ਤੇ ਆਈ ਹਾਂ ਨਾ ਕਿਸੇ ਘਰੋਂ, ਇਹਨਾਂ ਵੀ ਜਾਣਾ ਹੀ ਆ, ਇਹ ਤੇ ਰੱਬ ਦੀ ਰੀਤ ਆ।
ਇਹ ਤੇ ਇਹ ਤੇ ਗੱਲ ਹੈ ਹੀ ਆ। ਇਹ ਤੇ ਕੋਈ ਰਾਜੇ ਰਸਾਲੂ ਵੀ ਆਪਣੀ ਭੈਣਾਂ ਨੂੰ ਤੇ ਨਾ ਧੀਆਂ ਨੂੰ ਘਰ ਰੱਖ ਸਕੇ ਆ।
ਤੁਸੀਂ ਨਾ
ਸਮਰ, ਆ ਜਾ ਬਹੂ, ਤੂੰ ਵੀ ਆ ਇੱਧਰ ਪਾ।
ਹਾਂਜੀ, ਕੋਈ ਨਹੀਂ ਵੀਰ ਜੀ, ਮੈਂ ਇੱਥੇ ਪਾ ਗਈ।
ਨਹੀਂ ਨਹੀਂ, ਇੱਥੇ ਇੱਥੇ ਆ ਪੁੱਤ।
ਨਹੀਂ ਨਹੀਂ, ਆ ਮੇਰਾ ਬਾਬੂ ਉਧਰ ਪਾਤ ਵੀ।
ਦੀਦੀ, ਤੁਸੀਂ ਚਲ ਗਏ ਨਾ, ਪਤਾ ਨਹੀਂ ਮੇਰਾ ਦਿਲ ਲੱਗਣਾ ਕਿ ਨਹੀਂ ਲੱਗਣਾ।
ਅਸੀਂ ਵੀ ਹਾਂ ਤੇਰੇ ਲਾਗੇ, ਕਿਉਂ ਨਹੀਂ ਦਿਲ ਲੱਗਣਾ ਹੈਗਾ?
ਸਮਨ, ਤੂੰ ਏਦਾਂ ਕਿਉਂ ਕਰਨ ਦੀ ਆ?
ਦੀਦੀ, ਤੁਸੀਂ ਤੇ ਮੈਨੂੰ ਮਾਵਾਂ ਵਾਂਗ ਸਾਂਭਿਆ ਵਾ ਤੇ ਤੁਸੀਂ ਚਲ ਜਾਓਗੇ ਤੇ ਫਿਰ ਮੈਂ ਮਾਂ ਕਿੱਥੋਂ ਲੱਭਾਂਗੀ?
ਸਮਣ ਏਦਾਂ ਨਾ ਚੰਗੇ ਨਹੀਂ ਲੱਗੀਦਾ ਨਵ, ਏਦਾਂ ਚੰਗੀਆਂ ਲੱਗਦੀਆਂ ਕਿ ਤੁਸੀਂ ਦੋਵੇਂ ਜਾਣੀਆਂ? ਤੈਨੂੰ ਮੈਂ ਪਹਿਲਾਂ ਹੀ ਸਮਣ ਸਮਝਾਇਆ ਏ ਵੀ ਏਦਾਂ ਨਹੀਂ ਕਰਨਾ ਹੈਗਾ, ਤੇਰੇ ਵੱਲ ਵੇਖ ਕੇ ਉਹ ਵੀ ਕਰੇਗੀ, ਫਿਰ ਕੀ ਆ?
ਸਮਰ, ਬਹੁ ਦਿਲ ਛੋਟਾ ਨਾ ਕਰ।
ਮੈਂ ਇਹ ਵੀ ਸੋਚਣਾ ਮੈਂ ਵੀ ਤੁਹਾਡੇ ਘਰ ਆਈ ਆ।
ਨਵ, ਰੋਈਦਾ ਨਹੀਂ ਬਹੂ, ਇਹੋ ਜਿਹੀ ਖੁਸ਼ੀ ਦਾ ਮੌਕਾ ਵਾ, ਏਦਾਂ ਨਹੀਂ ਕਰੀਦਾ ਹੈਗਾ। ਅੱਥਰੂ ਪੂੰਝੋ, ਏਦਾਂ ਨਹੀਂ ਕਰੀਦਾ, ਦਿਲ ਛੋਟਾ ਨਹੀਂ ਕਰੀਦਾ ਹੈਗਾ।
ਮੰਮੀ, ਤੁਸੀਂ ਇਹਨਾਂ ਨੂੰ ਸਮਝਾਓ।
ਅੱਜ ਨਾ ਸਾਡੀ ਮਾਂ ਹੁੰਦੀ ਨਾ ਤੇ ਦੀਦੀ ਉਹਨਾਂ ਨੂੰ ਕਿੰਨਾ ਚਾਅ ਹੋਣਾ ਸੀ ਤੁਹਾਡੇ ਵਿਆਹ ਦਾ।
ਤੇ ਆ ਵੇਖਾਂ, ਮੈਂ ਵੀ ਤੇ ਤੁਹਾਡੀ ਮਾਂ ਹੀ ਆ।
ਏਦਾਂ ਨਾ ਤੁਸੀਂ ਨਾ ਸੋਚੋ।
ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ। ਉਹ ਵੀ ਹੁਣ ਰੱਬ ਦੇ ਹੱਥ ਵੱਸ ਵਾ ਸਭ ਕੁਝ, ਆਪਣੇ ਹੱਥ ਵੱਸ ਥੋੜਾ। ਆਪਣੇ ਹੱਥ ਵੱਸ ਹੁੰਦਾ ਤੇ ਅਸੀਂ ਜਾਣ ਦਿੰਦੇ ਇਹਨੂੰ। ਆਹ ਲੈ ਮੇਰੀ ਧੀ ਦੇ ਕਿੱਡੀ ਸੋਹਣੀ ਲੱਗਣ ਡਈ ਹੈ।
ਲਵ, ਤੁਸੀਂ ਵੀ ਲਓ।
ਹਾਂ ਹਾਂ, ਜ਼ਰੂਰ ਜ਼ਰੂਰ। ਹਲੋ ਗੁਰਲੀਨ।
ਇਸ ਤਰ੍ਹਾਂ ਨਹੀਂ ਐਵੇਂ ਦਿਲ ਛੋਟਾ ਕਰੀਦਾ ਹੁੰਦਾ। ਆ ਮੇਰੀਆਂ ਧੀਆਂ ਕਿੱਡੀਆਂ ਸੋਹਣੀਆਂ ਲੱਗਣ ਡਈਆਂ ਵਾ, ਹੈਂ।